ਹਾਂਜੀ ਆਨੰਦ ਰੰਧਾਵਾ ਸਾਹਿਬ, ਕਿਵੇਂ ਦੇਖਦੇ ਹੋ ਕੱਲ ਸਪੀਕਰ ਸਾਹਿਬ ਨੇ ਜੋ ਡੀਜੀਪੀ ਨੂੰ ਰਿਪੋਰਟ ਪੇਸ਼ ਕਰਨ ਲਈ ਕਿਹਾ, ਅੱਜ ਆ ਵੀ ਰਹੇ ਨੇ ਤੇ ਕਾਲੀਆਂ ਭੇਡਾਂ ਦਾ ਬਹੁਤ ਜ਼ਿਕਰ ਹੋਇਆ ਹੈ, ਕਿਵੇਂ ਦੇਖਦੇ ਹੋ?
ਛੋਟੇ ਵੀਰ, ਪੰਜਾਬ ਦੇ ਵਿੱਚ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਇੱਕ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਸੋਹਣਾ ਪੰਜਾਬ ਬਣਾਉਣਾ, ਵਾਤਾਵਰਨ ਨੂੰ ਠੀਕ ਕਰਨਾ, ਕਾਲੀਆਂ ਭੇਡਾਂ ਬਾਰੇ ਸੋਚਣਾ, ਇਹ ਜਿਹੜਾ ਸਪੀਕਰ ਸਾਹਿਬ ਤੇ ਮਾਨ ਸਾਹਿਬ ਦਾ ਇੱਕ ਸੁਪਨਾ ਸੀ ਰੰਗਲਾ ਪੰਜਾਬ ਬਣਾਉਣੇ 'ਚ, ਇਹ ਗੱਲਾਂ ਉਹਦੇ 'ਚ ਬਹੁਤ ਵੱਡੀਆਂ ਸਹਾਈ ਸਿੱਧ ਹੋਣਗੀਆਂ।
ਤੇ ਤੁਹਾਨੂੰ ਲੱਗਦਾ ਕਿ ਜਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਕਿ ਚਾਹੇ ਸਿਆਸੀ ਧਿਰਾਂ ਦੇ ਵਿੱਚ, ਚਾਹੇ ਪੁਲਿਸ ਦੇ ਵਿੱਚ ਜਿਹੜੀਆਂ ਕਾਲੀਆਂ ਭੇਡਾਂ ਉਹ ਸਾਹਮਣੇ ਆਉਣੀਆਂ ਚਾਹੀਦੀਆਂ, ਕੁੰਵਰ ਵਿਜੇ ਪ੍ਰਤਾਪ ਬੋਲੇ, ਪ੍ਰਗਟ ਸਿੰਘ ਬੋਲੇ, ਪ੍ਰਤਾਪ ਸਿੰਘ ਬਾਜਵਾ, ਕੱਲ੍ਹ ਹਾਊਸ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਕਾਫੀ ਗਹਿਮਾ ਗਹਿਮੀ।
ਲੇਕਿਨ ਅੱਛੀ ਗੱਲ ਹੈ, ਅੱਛੀ ਗੱਲ ਹੈ। ਦੇਖੋ, ਵਿਰੋਧੀ ਧਿਰ ਹਮੇਸ਼ਾ ਕਾਰਗਰ ਚਾਹੇ ਤਾਂ ਸਿੱਧ ਹੋ ਸਕਦੀ ਹੈ, ਪਰ ਉਹਦਾ ਮਕਸਦ ਖਾਲੀ ਮੀਡੀਆ 'ਚ ਆ ਕੇ ਸੁਰਖੀਆਂ ਬਟੋਰਨਾ ਨਹੀਂ ਹੋਣਾ ਚਾਹੀਦਾ। ਅੱਜ ਉਸ ਵਿਧਾਨ ਸਭਾ ਦੇ ਪਵਿੱਤਰ ਸਦਨ ਦੇ ਵਿੱਚ ਜਿਹੜੀਆਂ ਗੱਲਾਂ ਵੀ ਕੱਲ੍ਹ ਵਿਰੋਧੀ ਧਿਰ ਵੱਲੋਂ ਕੀਤੀਆਂ ਗਈਆਂ, ਸਪੀਕਰ ਸਾਹਿਬ ਨੇ ਸੁਣੀਆਂ, ਮਾਨ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ ਸੁਣੀਆਂ ਤੇ ਉਹਨਾਂ ਤੇ ਪੂਰੀ ਚਾਰਾਜੋਈ ਕਰਕੇ ਉਹਨਾਂ ਤੇ ਪਹਿਰਾ ਦਿੱਤਾ ਜਾਏਗਾ। ਕਾਲੀਆਂ ਭੇਡਾਂ ਕਿਹੜੇ ਪਾਸੇ ਨਹੀਂ ਹੈਗੀਆਂ? ਕਾਲੀਆਂ ਭੇਡਾਂ ਤਾਂ ਛੋਟੇ ਵੀਰ ਹਰ ਪਾਸੇ ਹੈਗੀਆਂ ਨੇ। ਨਿਗਾਹ ਮਾਰ ਲਿਓ, ਮੈਂ ਕਹਿਣਾ ਨਹੀਂ ਚਾਹੁੰਦਾ, ਕਾਲੀ ਭੇਡ ਹਰ ਜਗ੍ਹਾ, ਕਾਲੀਆਂ ਭੇਡਾਂ ਹੀ ਨੁਕਸਾਨ ਕਰਦੀਆਂ।